ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਅਸੀਂ ਜੀ ਰੂਟੀਨ ਚੈਕਿੰਗ ਸੀਗੀ ਸਾਡੀ, ਇਹਦੀ ਜਿਹੜਾ ਸਾਇਰਨ ਲੱਗਾ ਦਾ ਵਾ, ਐਮਰਜੈਂਸੀ ਸਾਇਰਨ, ਇਹਨੂੰ ਅੱਜ ਰੂਟੀਨ 'ਚ ਚੈੱਕ ਕੀਤਾ ਗਿਆ ਵੀ ਇਹ ਵਰਕਿੰਗ 'ਚ ਹੈਗਾ ਕਿ ਨਹੀਂ ਹੈਗਾ। ਉਹਦੀ ਇੱਕ ਟਰਾਈ ਲਿੱਤੀ ਗਈ ਹੈ ਬਸ। ਇਹਦੇ ਵਿੱਚ ਕੋਈ ਅ, ਡਰਨ ਵਾਲੀ ਗੱਲ ਨਹੀਂ ਹੈਗੀ। ਮੌਕੇ ਤੇ ਚੱਲ ਚੱਲਦਾ ਹੈ ਕਿ ਨਹੀਂ ਚੱਲਦਾ, ਉਹਦੇ ਉਹਦੇ ਕਰਕੇ ਇਹਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਤਿੰਨ ਚਾਰਾਂ ਮਹੀਨਿਆਂ ਬਾਅਦ, ਉਹੀ ਚੈਕਿੰਗ ਕੀਤੀ ਗਈ ਹੈ। ਨਹੀਂ, ਇਹਦੇ ਇਸ ਤਰ੍ਹਾਂ ਸੀਗਾ ਵੀ ਅ, ਇੱਥੋਂ ਦਫ਼ਤਰ ਪਹਿਲੇ ਸਾਡਾ ਇੱਥੇ ਸੀਗਾ, ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ। ਹੁਣ ਸਾਡਾ ਦਫ਼ਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਰਿੰਗ ਕਾਲਜ ਲਾਗੇ। ਉਹਦੇ ਕਰਕੇ ਅ, ਵੇਲੇ ਕੁ ਵੇਲੇ ਚਲਾਈਦਾ ਵਾ, ਲੇਕਿਨ ਜ਼ਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ। ਅੱਜ ਥੋੜ੍ਹੀ ਲੰਬੀ ਹੂਟਿੰਗ ਕੀਤੀ ਗਈ ਆ, ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਅ, ਸ਼ਹਿਰ ਨੂੰ ਪਤਾ ਲੱਗਾ ਵੀ ਚੱਲ ਰਿਹਾ ਜੀ। ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ, ਉਹ ਜੇ ਸ਼ਹਿਰ 'ਚ ਜਿਹੜੇ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ, ਉਹਨਾਂ ਵਿੱਚ ਵੀ ਲੱਗੇ ਨੇ। ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ 'ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਰ ਕਨਵੇ ਕਰਦੇ ਹਾਂ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਓ।
ਦੇਖੋ, ਸਾਡੇ ਕੋਲ ਇੱਥੇ ਜਿਹੜਾ ਸਾਇਰਨ ਆ, ਉਹ ਮੌਕ ਡਰਿਲ ਦੇ ਵਿੱਚ ਬੜੀ ਅਹਿਮ ਰੋਲ ਅਦਾ ਕਰਨ ਵਾਸਤੇ ਹੈ। ਉਹਦੀ ਅੱਜ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ। ਕੱਲ੍ਹ ਸੱਤ ਤਰੀਕ ਨੂੰ ਜਦੋਂ ਮੌਕ ਡਰਿਲ ਹੋਏਗੀ, ਇਹਦੀ ਉਹਦੇ 'ਚ ਵਰਤੋਂ ਕਰਨੀ ਹੁੰਦੀ ਹੈ। ਸਾਨੂੰ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ, ਡੀ ਸੀ ਸਾਹਿਬ ਦੀ ਲੈਟਰ ਆਈ ਹੈ ਕਿ ਜਿੰਨੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਇਰਨ ਨੇ, ਇਹਨਾਂ ਸਾਰਿਆਂ ਨੂੰ ਠੀਕ ਕਰਕੇ ਰੱਖਿਆ ਜਾਏ ਤਾਂ ਕਿ ਕੱਲ੍ਹ ਮੌਕ ਡਰਿਲ ਦੇ ਵਿੱਚ ਇਹਨਾਂ ਨੂੰ ਵਰਤਿਆ ਜਾ ਸਕੇ। ਇਹ ਕਾਰਪੋਰੇਸ਼ਨ 'ਚ ਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਸਰਕਾਰ ਦੀਆਂ ਹੋਰ ਹਦਾਇਤਾਂ ਆਈਆਂ ਤੇ ਉਸ ਤਰ੍ਹਾਂ ਦਾ ਉਹਦਾ ਪਾਲਣ ਕੀਤਾ ਜਾਏ। ਇਹ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਸੀ ਤੇ ਇਸ ਤਰ੍ਹਾਂ ਹੀ ਸਮੇਂ-ਸਮੇਂ ਦੇ ਉੱਤੇ ਜਦੋਂ ਅ, ਕਰੋਨਾ ਆਇਆ ਤਾਂ ਵੀ ਇਹਨੂੰ ਵਰਤਿਆ ਜਾਂਦਾ ਸੀ।